ਕਬੀਰ ਜੀ ਕਹਿੰਦੇ ਆ, ਕਹਿੰਦੇ ਮੇਰੀ ਜਾਤ ਨਾ ਨਾਉ, ਕਹਿੰਦੇ ਵੀ ਮੇਰੀ ਤੇ ਮਨ ਦੀ ਬਿਰਤੀ ਇਦਾਂ ਦੀ ਬਣ ਗਈ ਆ, ਨਾ ਤੇ ਮੈਨੂੰ ਆਪਣੀ ਜਾਤ ਦਾ ਕੋਈ ਹੰਕਾਰ ਆ ਤੇ ਨਾ ਹੀ ਮੇਰੇ ਕੋਲ ਕੋਈ ਨਾਮ ਹੈ ਆਪਣਾ ਆਪ, ਮੈਨੂੰ ਕੋਈ ਹੰਕਾਰ ਹੀ ਨਹੀਂ ਹੈ, ਮੇਰੇ ਤੇ ਪੱਲੇ ਕੁਛ ਨਹੀਂ ਹੈ, ਮੇਰਾ ਤੇ ਨਾਂ ਨਹੀਂ ਹੈ। ਕਹਿੰਦਾ ਕਿਉਂ? ਸਰੀਰ ਦਾ ਨਾਂ ਕਹਿੰਦੇ ਹੈਗਾ, ਕਹਿੰਦਾ ਮੇਰੇ ਮਨ ਦਾ ਨਾਂ ਹੀ ਕੋਈ ਨਹੀਂ ਲੈਂਦਾ। ਨਾ ਮੈਨੂੰ ਅੱਜ ਪਤਾ ਲੱਗਾ ਵੀ ਮੇਰਾ ਤੇ ਨਾਂ ਹੀ ਕੋਈ ਨਹੀਂ ਹੈ। ਹੈਂ? ਫਿਰ ਗੁਰੂ ਜੀ ਕੀ ਕਹਿੰਦੇ? ਕਹਿੰਦੇ ਮਤ ਹਰ ਪੁੱਛੇ ਕੌਣ ਹੈ। ਕਹਿੰਦਾ ਜੇ ਜਾਤ ਦਾ ਤੇ ਆਪਣੇ ਝੂਠੇ ਨਾਂ ਦਾ ਅਪਮਾਨ ਹੰਕਾਰ ਮਿਟ ਜਾਏ, ਹੋ ਸਕਦਾ ਹੈ, ਮਤ ਹੋ ਸਕਦਾ ਹੈ, ਮਤ ਹਰ ਪੁੱਛੇ। ਗੁਰੂ ਜੀ ਕਹਿੰਦੇ ਕੌਣ ਹੈ? ਕਹਿੰਦੇ ਫਿਰ ਤਾਂ ਕਿਤੇ ਹੋ ਸਕਦਾ ਰੱਬ ਪੁੱਛ ਲਏ ਇਹ ਕੌਣ ਆ। ਤੇ ਜਿਨ੍ਹਾਂ ਨੂੰ ਆਪਣੇ ਮਾਇਆ ਦਾ, ਆਪਣੇ ਜਾਤ ਦਾ, ਆਪਣੇ ਸੰਸਾਰ ਦਾ, ਆਪਣੇ ਝੂਠੇ ਨਾਂ ਦਾ ਹੰਕਾਰ ਆ, ਕਹਿੰਦੇ ਉਹਨਾਂ ਨੂੰ ਤਾਂ ਰੱਬ ਨੇ ਕਦੀ ਪੁੱਛਣਾ ਨਹੀਂ ਹੈ ਕੌਣ ਆ। ਕਹਿੰਦਾ ਇਹ ਹੰਕਾਰ ਛੱਡ ਦਿਓ। ਸਾਨੂੰ ਹੰਕਾਰ ਆ ਜਾਂਦਾ ਕਿਸੇ ਵੇਲੇ, ਮਨ 'ਚ ਹਉਮੈ ਆ ਜਾਂਦੀ ਹੈ। ਠੀਕ ਹੈ ਬਈ, ਮੈਂ ਵੱਡਾ ਆ, ਮੈਂ ਫਲਾਣੇ ਲਈ ਆਹ ਕੁਝ ਕੀਤਾ, ਮੈਂ ਢਮਕਾਣੇ ਲਈ ਆਹ ਕੁਝ ਕੀਤਾ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਜੇ ਤੁਹਾਡੇ ਮਨ 'ਚ ਆ ਗਿਆ ਮੈਂ ਕਿਸੇ ਲਈ ਕੁਝ ਕੀਤਾ, ਇਹਦਾ ਮਤਲਬ ਤੁਸੀਂ ਜੋ ਕੁਝ ਕੀਤਾ ਫਿਰ ਆਪਣੇ ਲਈ ਕੀਤਾ, ਰੱਬ ਦੇ ਮਿਲਾਪ ਲਈ ਕੁਝ ਨਹੀਂ ਕੀਤਾ। ਜੇ ਤੁਹਾਡੇ ਮਨ 'ਚ ਆ ਗਿਆ ਕਿ ਮੈਂ ਕੁਝ ਨਹੀਂ ਕੀਤਾ, ਜੋ ਕੁਝ ਕੀਤਾ ਰੱਬ ਨੇ ਕੀਤਾ, ਤੇ ਗੁਰੂ ਰੂਪ ਪਿਆਰੀ ਸੱਸ ਤੁਹਾਡੀ ਜਾਤ ਦਾ, ਤੁਹਾਡੇ ਅੰਦਰ ਦੀ ਹਉਮੈ ਦਾ ਹੰਕਾਰ ਖਤਮ ਹੋ ਜਾਏਗਾ। ਫਿਰ ਤੁਹਾਨੂੰ ਰੱਬ ਪੁੱਛੂਗਾ ਤੂੰ ਕੌਣ ਹੈ ਬਈ? ਕਿਉਂ? ਕਿਉਂਕਿ ਰੱਬ ਦੇ ਅੰਦਰ ਹੰਕਾਰ ਨਹੀਂ ਹੈ, ਰੱਬ ਦੇ ਅੰਦਰ ਹਉਮੈ ਨਹੀਂ ਹੈ। ਹੁਣ ਲੱਗਦਾ ਤੇ ਮੇਰੇ ਵਰਗਾ, ਤੇ ਮੈਂ ਪੁੱਛਾਂ ਤੂੰ ਕੌਣ ਹੈ? ਤੇ ਆਓ ਫਿਰ ਅੱਗੇ ਜਾ।